ਹਾਂਜੀ, ਕਿੱਦਾਂ, ਕੀ ਹਾਲ ਚਾਲ? ਆ ਗਿਆ ਇੱਕ ਹੋਰ ਵੀਡੀਓ ਦੇ ਨਾਲ। ਅੱਜ ਲਵਾਂਗੇ ਫਿਓਨਾ ਦੇ ਸੈਮ ਦੀ ਤੇ ਗੱਲ ਕਰਾਂਗੇ ਉਹਨਾਂ ਦੇ ਸਕੈਮ ਦੀ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਵੀਡੀਓ ਸ਼ੁਰੂ ਹੋਣ ਲੱਗੀ ਹੈ ਤੇ ਚੈਨਲ ਤੇ ਸਬਸਕ੍ਰਾਈਬ ਇਸ ਲਈ ਕਹਿ ਰਹੇ ਆ, ਤਿੰਨ ਲੱਖ ਹੋਣ ਚ ਬਸ ਕੁਝ ਸਬਸਕ੍ਰਾਈਬਰਸ ਬਚੇ ਆ। ਸੋ it's free, ਜਾ ਕੇ ਸਬਸਕ੍ਰਾਈਬ ਕਰ ਦਿਓ ਤੇ let's start the video.
ਪਤੰਦਰਿਆ, ਜ਼ਿਲ੍ਹਾ ਜਲੰਧਰ ਆ ਨੀ ਤੇਰਾ ਯਾਰ ਪਤੰਦਰਿਆ।
ਤੇਰਾ ਮੇਰਾ ਕੀ ਰਿਸ਼ਤਾ, ਤੂੰ ਲੋਕਾਂ ਨੂੰ ਨਾ ਦੱਸੀ ਵੇ।
ਲੋਕਾਂ ਨੂੰ ਨਾ ਦੱਸੀ ਵੇ, ਕਿਉਂਕਿ ਸੈਮ ਭਾਜੀ ਖੱਸੀ ਵੇ। ਦੋ ਜਵਾਕਾਂ ਦਾ ਬਾਪ ਤੇ ਇੱਕ ਜਨਾਨੀ ਰੱਖੀ ਫਿਰਦਾ, ਪਰ ਫੇਰ ਵੀ ਅਕਲ ਕਿੱਥੋਂ ਆਣੀ ਆ? ਵੀਡੀਓ ਕਾਲ ਤੇ ਭੈਣ ਚੋ ਕੁੜੀ ਸਮਝ ਕੇ ਮੁੰਡਿਆਂ ਸਾਹਮਣੇ ਨੰਗਾ ਹੋਈ ਫਿਰਦਾ। ਕਿਹੜੀ ਫੈਂਟਸੀ ਹੈ ਤੇਰੀ?
ਹੁੱਕਾ ਬਾਲ ਕੇ ਗੱਡੀ ਦੇ ਵਿੱਚ ਬਹਿੰਦੇ ਓ ਵੇ, ਰੂਫਾਂ ਵਿੱਚੋਂ ਧੂਏ ਉੱਡਦੇ।
ਉਹ ਪਹਿਲੀ ਗੱਲ ਤਾਂ ਹੁੱਕਾ ਬਾਲ ਕੇ ਨਹੀਂ, ਚੱਟਾ ਬਾਲ ਕੇ, ਤੇ ਨਾਲੇ ਗੱਡੀ 'ਚ ਧੂਏ ਨਹੀਂ ਉੱਡਦੇ ਉਹਦਾ ਪਤਾ ਨਹੀਂ, ਪਰ ਛਾਤੀ ਵਾਲੇ ਧੂਏ ਜ਼ਰੂਰ ਉੱਡਦੇ ਹੋਣਗੇ। ਪਿਛਲੀ ਵੀਡੀਓ 'ਚ ਮੈਂ ਗੱਲ ਕੀਤੀ ਸੀ ਇਹਨਾਂ ਦੇ ਸਕੈਮ ਦੀ ਕਿ ਕਿਵੇਂ ਲੋਕਾਂ ਨੂੰ ਪਾਗਲ ਬਣਾ ਕੇ ਪੈਸੇ ਠੱਗਦੇ ਆ ਜਾਂ ਸਕੈਨਰ ਆਪਣੇ ਪਾ ਰਹੇ ਆ। ਆ ਇਹਨਾਂ ਨੇ ਸਕੈਨਰ ਪਾਇਆ ਸੀਗਾ, ਆਹ ਫੋਟੋ ਇੱਥੇ ਆ ਰਹੀ ਆ। ਹੁਣ ਆਹ ਫੋਟੋ ਤੇ ਮੈਂ ਸਕੈਨ ਕਰਕੇ ਰੁਪਈਆ ਪਾਇਆ ਸੀ। ਆਹ ਫੋਟੋ ਤੇ ਨਾਮ ਪੜ੍ਹ ਲਓ ਕੀ ਆ ਰਿਹਾ ਸਕੈਨਰ ਤੇ। ਹੁਣ ਇਹਨਾਂ ਦੇ ਨੰਬਰਾਂ ਦੇ ਸਕੈਨਰ ਜਿਹੜੇ ਚੱਲਦੇ ਆ, ਉਹਨਾਂ ਦੀ U P I D, bank name ਕੀ ਆ, ਆਹ ਸਾਰੇ ਇੱਧਰ ਆ ਰਹੇ ਆ। ਹਜੇ ਤਾਂ ਸ਼ੁਰੂਆਤ ਆ, ਅੱਗੇ ਬਹੁਤ ਕੁਛ ਆ। ਬਾਕੀ ਇਹਨਾਂ ਵਰਗੇ ਕਹਿੰਦੇ ਫੋਨ ਤੇ ਉਹਨੂੰ ਮੈਸੇਜ ਕਰਨ, ਜਿਹੜੇ ਮੁੰਡੇ ਨੇ ਮੈਨੂੰ ਪ੍ਰੂਫ ਭੇਜੇ, ਕਹਿੰਦੇ ਕਰਨ ਦੀ ਅਸੀਂ ਐ ਕਰ ਦਾਂਗੇ, ਦੱਤੇ ਦੀ ਐ ਕਰ ਦਾਂਗੇ, ਉਹ ਕਰ ਦਾਂਗੇ। ਪਰ ਭਾਜੀ ਨੂੰ ਜਦੋਂ ਫੋਨ ਲਾਇਆ ਗਿਆ ਆ, ਤੁਸੀਂ ਆਪ ਹੀ ਸੁਣ ਲਓ।
ਹੈਲੋ।
ਹੈਲੋ, ਮੈਂ ਯਾਰ ਮੈਸੇਜ ਹੁਣ ਦੇਖਿਆ ਇੱਕ, ਉਹਦੇ ਵਿੱਚੋਂ ਮੈਂ ਚੈਟ ਖੋਲੀ, ਉਹ ਚ ਲਿਖਿਆ ਦੱਤੇ ਦੀ ਬੰਦ ਕਰਨੀ।
ਹੂੰ।
ਕੀ ਚੱਕਰ ਦੱਸੋ, ਕਿੱਦਾਂ ਕਰਨੀ ਦੱਸੋ, ਮੈਂ ਆ ਜਾਨਾ, ਕਿੱਥੇ ਆਣਾ?
ਮੇਰੀ ਜਾਨ, ਇੱਕ ਮਿੰਟ ਰੁਕ ਜਾ, ਮੈਂ ਕਿਹਾ ਤੈਨੂੰ ਮੈਂ ਰੋਟੀ ਖਾ ਰਿਹਾ, ਮੈਂ ਰੋਟੀ ਖਾ ਕੇ ਗੱਲ ਕਰਦਾ ਮੇਰਾ ਵੀਰ।
ਨਹੀਂ, ਆ ਉਹਦਾ ਮੈਸੇਜ ਲਿਖਿਆ ਕਿ ਨਹੀਂ ਲਿਖਿਆ? ਇਹ ਵੀ ਇਹ ਜਨਰੇਟਡ।
ਮੈਂ ਓਨਲੀ ਟੈਨਿਸ ਨੇ ਜਿੱਦਾਂ ਜਿੱਦਾਂ ਮੈਨੂੰ ਤੇਰੇ ਬਾਰੇ ਦੱਸਿਆ ਨਾ, ਮੈਂ ਉਦਾਂ ਉਦਾਂ ਉਸ ਹਿਸਾਬ ਨਾਲ ਗੱਲ ਕੀਤੀ ਤੇ ਮੈਂ ਦੱਸਿਆ ਨਾ ਉਹਨੇ।
ਉਹਨੇ ਮੇਰੇ ਬਾਰੇ ਤਾਂ ਦੇਖ ਜੋ ਮਰਜ਼ੀ ਦੱਸਿਆ, ਉਹ ਤਾਂ ਮੈਨੂੰ ਜਾਣਦਾ ਹੀ ਨਹੀਂ ਆ, ਕੋਈ ਪਤਾ ਨਹੀਂ।
ਮੈਂ ਤੈਨੂੰ ਉਹੀ ਦੱਸਦਾ ਪਿਆ ਨਾ, ਜਿੱਦਾਂ ਜਿੱਦਾਂ ਮੈਨੂੰ ਤੇਰੇ ਬਾਰੇ ਕਹਿ ਰਿਹਾ ਸੀ ਉਹਨਾਂ ਮੇਰੀ ਉਹਨਾਂ ਏਦਾਂ ਗੱਲ ਹੋਈ, ਫਲਾਨਾ ਹੋਇਆ, ਧਮਕਾਨਾ ਹੋਇਆ, ਮੈਨੂੰ ਇਹ ਕਹਿ ਰਿਹਾ ਸੀ ਜੀ, ਮੈਂ ਉਹੀ ਦੱਸਦਾ ਪਿਆ ਨਾ।
ਮੇਰੀ ਉਹਨਾਂ ਇੱਕ ਵੀ ਗੱਲ ਨਹੀਂ ਹੋਈ ਅੱਜ ਤੋਂ ਪਹਿਲਾਂ ਤਾਂ ਮੇਰੀ ਮੈਂ ਮੈਸੇਜ ਹੀ ਅੱਜ ਖੋਲੇ ਉਹਦੇ।
ਮੈਨੂੰ
ਮੈਨੂੰ ਇਹ ਦੱਸ ਪਹਿਲਾਂ, ਇੰਨੀ ਗੱਲ ਲਿਖੀ ਤੂੰ ਕਿ ਮੈਂ ਉਹਦੀ ਬੰਦ ਕਰਨੀ ਆ?
ਹਾਂ ਦੱਤੇ, ਮੇਰੀ ਗੱਲ ਸੁਣ। ਉਹ ਮੈਨੂੰ ਕਹਿ ਰਿਹਾ ਸੀ ਕਿ ਦੱਤਾ ਦੇ ਨਾਲ ਏਦਾਂ ਕਰ ਦੂ, ਦੱਤਾ ਮੇਰੇ ਤੈਨੂੰ ਐਂ ਕਰ ਦੂ, ਦੱਤਾ ਤੈਨੂੰ ਐਂ ਕਰ ਦੂ।
ਉਹ ਖਰੜ ਹੀ ਰਹਿਣਾ ਭਰਾ, ਦੱਸ ਦੇ, ਮੈਂ ਉੱਥੇ ਆ ਜਾਣਾ, ਕਰ ਲੈ ਬੰਦ ਕਰਨੀ ਤੂੰ।
ਦੱਤੇ, ਮੇਰੀ ਗੱਲ ਸੁਣ, ਆਪਾਂ ਦੋਨੇ ਇੱਕੋ ਜ਼ਿਲ੍ਹੇ ਦੇ ਬੰਦੇ ਆ, ਠੀਕ ਆ?
ਨਹੀਂ, ਮੈਂ ਭਰਾਵਾ ਉਹ ਜਗ੍ਹਾ 'ਚੋਂ ਹੈਗਾ ਮੰਨਦਾ, ਪਰ ਫਰਕ ਇਮੇਜ ਦਾ ਫਰਕ ਪੈਂਦਾ ਉਸਤਾਦ।
ਅੱਜ ਤੱਕ ਪਹਿਲਾਂ ਵੀ ਮੇਰਾ ਭਰਾ, ਮੇਰੀ ਗੱਲ ਸੁਣ, ਅੱਗੇ ਮੈਂ ਤੇਰਾ ਕਈ ਵਾਰੀ ਫੋਨ ਕਰਕੇ ਹਾਲ ਚਾਲ ਪੁੱਛਦਾ ਰਿਹਾ, ਠੀਕ ਆ?
ਹਾਂ, ਉਹ ਗੱਲ ਵੱਖਰੀ ਆ, ਪਰ ਜੇ ਤੂੰ ਮੈਸੇਜ ਦੇ ਤਾਂ ਉਹਦਾ ਮੂੰਹ ਤੇ ਮੈਂ ਹੁਣ ਮੈਂ ਜੇ ਰੋਸਟ ਪਾਇਆ ਤੇ ਜੇ ਮੈਂ ਕੁਝ ਕਿਹਾ ਵੀ ਹੋਊਗਾ ਤਾਂ ਸਿੱਧਾ ਮੂੰਹ ਤੇ ਕਿਹਾ, ਮਤਲਬ ਕਿ ਮੇਰੇ ਫੇਸ ਦਿਖਦਾ ਹੋਊਗਾ, ਮੇਰੀ ਜ਼ੁਬਾਨ ਆ, ਮੈਂ ਮੁੱਕਰੂ ਨਹੀਂ ਉਸ ਚੀਜ਼ ਤੋਂ।
ਉਹੀ ਗੱਲ ਕਰਦਾ, ਮੇਰੀ ਗੱਲ ਉਹ ਹੁਣ ਜਿਹੜਾ ਉਹ ਨਾ ਹੁਣ ਦੇਖ, ਉਹਨੇ ਇੰਸਟਾਗ੍ਰਾਮ ਤੇ ਤੈਨੂੰ ਕੁਝ ਹੋਰ ਭੇਜਿਆ।
ਪਰ ਜਦੋਂ ਮੈਸੇਜ ਲਿਖਦਾ ਆ ਕਿ ਹਾਂ ਬੰਦ ਕਰਨੀ, ਉਹਦਾ ਇਹ ਕਰਨਾ, ਤੇ ਫੋਨ ਤੇ ਤੂੰ ਭਰਾ ਕਹਿਣ ਡਿਆ, ਇਹ ਗੱਲ ਹੋਈ।
ਯਾਰਾਂ ਬਿਨਾਂ ਬਹਿੰਦਾ ਨਾ ਕੋਈ ਮਿੱਤਰਾਂ ਦੀ ਗੱਡੀ 'ਚ ਨੀ, ਕਿਸ਼ਤਾਂ ਤੇ ਚੱਕਦੇ ਨਾ ਸਾਰਾ ਕੁਝ ਕੈਸ਼ ਆ ਨੀ।
ਲੋਕਾਂ ਦਾ ਪੈਸੇ ਤੇ ਜਿਨ੍ਹਾਂ ਤੇ ਟੱਟੂ ਦੀ ਐਸ਼ ਆ, ਕਾਹਦੀ ਐਸ਼ ਹੋਈ ਇਹ ਭੈਣ ਚੋ? ਉੱਦਾਂ ਕਹਿੰਦੇ ਕਿਸ਼ਤਾਂ ਤੇ ਸਾਰਾ ਕੁਝ ਕੈਸ਼ ਆ। ਆਪਣੀ ਜਨਾਨੀ ਦੀ ਆਈਡੀ ਤੋਂ ਭੈਣ ਚੋ ਲੋਕਾਂ ਕੋਲੋਂ ਪੈਸੇ ਮੰਗਦਾ ਪਿਆ ਕਿ ਸਾਡੀ ਕਿਸ਼ਤ ਖੜ ਗਈ, ਉਹ ਵੀ ਪ੍ਰੂਫ ਦਿਖਾਤੇ। ਉਸ ਤੋਂ ਬਾਅਦ ਭੈਣ ਚੋ ਆਪ ਹੀ ਸਕੈਨਰ ਪਾ ਪਾ ਪੈਸੇ ਖਾਈ ਜਾਂਦੇ ਆ, ਉਹ ਵੀ ਪ੍ਰੂਫ ਦਿਖਾਤੇ। ਕਹਿੰਦੇ ਜੀ ਅਸੀਂ ਲੱਖ ਰੁਪਏ ਡੋਨੇਟ- ਤੁਹਾਡੇ ਤਾਂ ਭੈਣ ਚੋ ਸ਼ਬਦ ਨਹੀਂ ਰਲਦੇ ਪਏ। ਇੱਕ ਪਹਿਲਾਂ ਕਹਿੰਦੇ ਕਿ ਦੋ ਲੱਖ ਇਕੱਠਾ ਹੋ ਗਿਆ, ਫੇਰ ਕਹਿੰਦੇ ਲੱਖ ਇਕੱਠਾ ਹੋ ਗਿਆ, ਫੇਰ ਕਹਿੰਦਾ ਲੱਖ ਮੈਂ ਦੇ ਕੇ ਆਉਂਗਾ ਫੋਨ ਤੇ। ਸਾਰੀਆਂ ਰਿਕਾਰਡਿੰਗਾਂ ਪਈਆਂ, ਬਸ ਇਹਦੀ ਵੇਟ ਕਰਦਾ ਬੋਲੇ ਸਹੀ।
ਸੋਹਣਾ ਪੁੱਤ ਕਿੱਥੇ? ਸੋਹਣਾ ਪੁੱਤ। ਅੱਛਾ।
Wake up to reality.
ਉਹ ਸੈਮ ਕਿੱਥੇ ਆ? ਸੈਮ ਕਿੱਥੇ? ਅੱਛਾ, ਇੱਥੋਂ ਉੱਠ ਜਾ ਭੈਣ ਚੋ ਭਰਾਵਾ, ਠੱਗੀ ਠੁੱਗੀ ਲਾ ਕਿਸੇ ਨਾਲ ਜਾ ਕੇ।
ਥੋੜਾ ਜਿਹਾ ਸੰਗਦਾ ਗੱਭਰੂ।
ਆਹਾ, ਪੈਸੇ ਵੀ ਮੰਗਦਾ ਗੱਭਰੂ, ਕੱਲਾ ਸੰਗਦਾ ਨਹੀਂ ਗੱਭਰੂ। ਗੱਭਰੂ ਉਹਨਾਂ ਨੇ ਸ਼ਰਮ ਲਾਈ ਪਈ ਆ। ਨਸ਼ਿਆਂ ਤੋਂ ਲੈ ਕੇ ਸਕੈਮ ਤੱਕ ਤੇ ਫਰਾਡ ਤੋਂ ਲੈ ਕੇ ਝੂਠ ਤੱਕ ਸਾਰੀਆਂ ਹੱਦਾਂ ਪਾਰ ਕੀਤੀਆਂ ਪਈਆਂ ਇਹਨਾਂ ਨੇ। ਮੈਨੂੰ ਕਹਿੰਦਾ ਕਿ ਹਾਂ ਮੈਂ ਤੇਰਾ ਇਹ ਕਰ ਦੂੰ, ਉਹ ਕਰ ਦੂੰ, ਮੇਰੇ ਸਾਹਮਣੇ ਨਹੀਂ ਕਿਸੇ ਹੋਰ ਨੂੰ, ਮੈਨੂੰ ਬਾਈ ਬਾਈ ਕਹੀ ਜਾਣ ਡਿਆ।
ਬਾਈ ਬਾਈ ਫਿਰਦੀ ਮੰਡੀਰ ਕਰਦੀ।
ਮੇਰਾ ਕੋਈ ਲੜਾਈ ਕੋਈ ਝਗੜਾ ਕੁਛ ਨਹੀਂ ਹੈਗਾ। ਮੇਰੀ ਪਹਿਲਾਂ ਵੀ ਇੱਕੋ ਡਿਮਾਂਡ ਸੀ, ਲਾਈਵ ਦੇ ਵਿੱਚ ਵੀ ਇੱਕੋ ਡਿਮਾਂਡ ਆ, ਮੈਸੇਜ ਵੀ ਇੱਕੋ ਡਿਮਾਂਡ ਦਾ ਤੇ ਹੁਣ ਵੀ ਇੱਕੋ ਡਿਮਾਂਡ ਆ। ਜਿਹੜੇ ਲੋਕਾਂ ਨੇ ਪੈਸੇ ਤੁਹਾਨੂੰ ਪਾਏ ਆ ਉਹ ਉਹਨਾਂ ਦੇ ਪੈਸੇ ਵਾਪਸ ਕਰ ਦਿੱਤੇ ਜਾਣ ਤਾਂ ਕਿ ਲੋਕੀ ਬਾਕੀ ਇਨਫਲੂਐਂਸਰ ਬਦਨਾਮ ਨਾ ਹੋਣ, ਕੋਈ ਕਿਸੇ ਦੀ ਹੈਲਪ ਕਰਨ ਤੋਂ ਕਤਰਾਵੇ ਨਾ।
ये बड़ी अच्छी बात कही आप।
ਸਾਡੀ ਜ਼ਿੰਦਗੀ ਦਾ ਇੱਕ ਬਹੁਤ ਹੀ ਵੱਡਾ ਦਿਨ ਹੈ, ਕਿਉਂਕਿ ਆਪਾਂ ਲੈਣ ਜਾ ਰਹੇ ਹਾਂ ਨਵੀਂ ਗੱਡੀ।
ਉਹ ਗੱਡੀ ਛੱਡ ਸ਼ਾਹ ਜੀ, ਇਹੋ ਜਿਹੇ ਪੈਸੇ ਜ਼ਿਆਦਾ ਦਿਨ ਨਹੀਂ ਚੱਲਦੇ। ਇਹ ਭੈਣ ਚੋ ਆਪਣੇ ਦੇ ਹੱਥ ਆਉਂਦੇ ਆ, ਕਦੀ ਨਿਆਣੇ ਦੇ, ਕਦੀ ਕਿਸੇ ਦੇ, ਕਦੀ ਕਿਸੇ ਦੇ। ਸੋ ਥੋੜੇ ਜੇ ਨਹੀਂ, ਥੋੜੇ ਜੇ ਨਹੀਂ, ਤੁਹਾਨੂੰ ਜ਼ਿਆਦਾ ਸਮਝਦਾਰ ਬਣਨਾ ਚਾਹੀਦਾ ਕਿਉਂਕਿ ਤੁਸੀਂ ਬਿਲਕੁਲ ਹੀ ਬਲੋ ਐਵਰੇਜ ਹੋਏ ਪਏ ਆ। ਗੱਡੀ ਲੈਣੀ ਭੈਣ ਚੋਦਾਂ ਨੇ। ਬਾਕੀ ਇਹ ਵੀਡੀਓ ਦੇ ਵਿੱਚ ਅੱਗੇ ਜਾਣ ਤੋਂ ਪਹਿਲਾਂ ਸਮਝਦਾਰੀ ਵਾਲੀ ਗੱਲਾਂ। ਸੋ ਕੁਛ ਚੀਜ਼ਾਂ ਮੈਂ ਤੁਹਾਨੂੰ ਜੋ ਤੱਕ ਮੈਂ ਆਇਡੈਂਟੀਫਾਈ ਕਰ ਪਾਇਆ, ਮੈਨੂੰ ਲੱਗਦਾ ਮੈਨੂੰ ਸੀ I D 'ਚ ਚੱਲ ਜਾਣਾ ਚਾਹੀਦਾ। ਪਹਿਲੀ ਗੱਲ ਸਕੈਨਰ, ਸਕੈਨਰ ਮੈਂ ਤੁਹਾਨੂੰ ਦੁਬਾਰਾ ਆਪਸ਼ਨ ਦਿਖਾਣਾ। ਆਹ ਸਕੈਨਰ ਇਹਨਾਂ ਨੇ ਪਾਇਆ ਸੀਗਾ ਤੇ ਆਹ ਵਾਲਾ ਸਕੈਨਰ ਇਹਨਾਂ ਦਾ ਆਪਣਾ ਆ। ਸਿਮਰਨਜੀਤ ਸਿੰਘ ਨਾਮ ਉੱਤੇ ਵੀ ਥੱਲੇ ਵੀ ਸੇਮ ਆ। ਇਹ ਕਹਿੰਦਾ ਮੇਰੇ ਡਬਲ ਈ ਲੱਗਦਾ, ਪਰ ਦੋਨਾਂ ਦੇ ਨਾਮ ਤੇ ਆਈ ਆ ਰਿਹਾ। ਨੰਬਰ 'ਚੋਂ ਇਹਦੇ ਵੈਰੀਫਾਈ ਕੀਤਾ ਮੈਂ, ਇਹ ਨੰਬਰ ਮੈਂ ਬਲਰ ਕੀਤੇ ਪਏ ਆ। ਅੱਗੇ ਇਹਨਾਂ ਨੂੰ ਸ਼ੱਕ ਹੋਵੇ ਤਾਂ ਫਿਰ ਬਲਰ ਹਟਾ ਕੇ ਨੰਬਰ ਦਿਖਾ ਸਕਦਾ ਮੈਂ, ਕੋਈ ਭੇਦਭਾਵ ਨਹੀਂ ਹੈਗਾ। ਦੂਜੀ ਗੱਲ ਯੂ ਪੀ I D, ਮੈਨੂੰ ਲੱਗਾ ਯੂ ਪੀ I D ਅਲੱਗ, ਤੁਸੀਂ ਕਹੋਗੇ ਯਾਰ ਇੱਧਰ ਯੂ ਪੀ I scanner 'ਚ ਅਲੱਗ ਆ, ਇੱਧਰ ਆ। ਤਾਂ ਮੈਂ ਗੂਗਲ ਪੇ, ਪੇਟੀਐਮ, ਦੂਜਾ ਨੰਬਰ, ਦੋ ਨੰਬਰ 'ਤੇ ਪਾ ਕੇ ਸਾਰੇ ਦੇਖਿਆ, ਸਾਰਿਆਂ 'ਚ ਵੱਖਰੀ ਵੱਖਰੀ ਹੈ ਯੂ ਪੀ I D, ਕਿਉਂਕਿ ਜਿੱਦਾਂ ਹੁਣ ਮੇਰੇ ਵੀ ਦੋ ਯੂ ਪੀ I D ਚੱਲਦੀਆਂ ਆ, ਹਰ ਕਿਸੇ ਦੇ ਸੇਮ ਨੰਬਰ 'ਤੇ ਦੋ ਯੂ ਪੀ I D ਬਣ ਜਾਂਦੀ, it's normal. ਸੋ ਇਹ ਨਾ ਸੋਚਿਓ ਕਿ ਯਾਰ ਉਹ ਯੂ ਪੀ I ਵੱਖਰੀ ਹੈ, ਯੂ ਪੀ I ਵੱਖਰੀ ਹੈ, ਕਿਉਂਕਿ ਬਚਾਅ ਲਈ ਬੱਚੇ ਇਹ ਕਹਿ ਸਕਦੇ ਆ। ਉਸ ਤੋਂ ਬਾਅਦ ਭਰਾ ਫੁਕਰੀ ਕਾਹਦੀ, ਤੁਸੀਂ ਕਹਿੰਦੇ ਕਿ ਅਸੀਂ ਨਸ਼ੇ ਨਹੀਂ ਕਰਦੇ। ਸੁਣਨ 'ਚ ਆਇਆ ਤੁਹਾਡੇ ਪਿੰਡ ਦੇ ਇੱਕ ਬੰਦੇ ਨੇ ਦੱਸਿਆ ਕਿ ਹਾਂ ਨਸ਼ੇ ਵਾਲਾ ਪਰਚਾ ਵੀ ਪਿਆ ਤੁਹਾਡੇ ਤੇ, ਪਰ ਸਾਨੂੰ ਉਸ ਚੀਜ਼ ਦਾ ਕੋਈ ਪ੍ਰੂਫ ਹੈ ਨਹੀਂ ਅਜੇ, ਉਸ ਚੀਜ਼ ਦੀ ਤਹਿਕੀਕਾਤ ਪੁੱਛਿਆ ਨਹੀਂ ਆਪਾਂ, ਉਸ ਚੀਜ਼ ਦਾ ਲੈਣਾ ਦੇਣਾ ਵੀ ਕੁਛ ਨਹੀਂ। ਪਰ ਪੰਜਾਬ 'ਚ ਰਹਿੰਦੇ ਹੋ ਭਾ, ਜਿੱਥੇ ਮਰਜ਼ੀ ਰਹਿੰਦੇ ਹੋ, ਨਸ਼ਾ ਘਰ ਉਜਾੜਦਾ ਆ, ਇਹਨੇ ਪੈਸੇ ਦੇਣੇ ਨਹੀਂ ਖਾਣੇ ਆ। ਸੋ ਉਸ ਚੀਜ਼ ਤੋਂ ਬਚੋ, ਆਪਣੀ ਸਿਹਤ ਨਾਲੋਂ ਵੱਧ ਕੁਛ ਨਹੀਂ ਹੈਗਾ। ਜਵਾਕਾਂ ਵਾਲਾ ਦੋ ਹੈਗਾ ਆ ਬਾਈ, ਕੁਛ ਹੋ ਗਿਆ ਕਿੱਧਰ ਜਾਏਗਾ।
ਤੇ ਫੁਗਰੀ ਘੱਟ ਮਾਰਿਆ ਕਰੋ, ਜਿੰਨਾ ਕੁ ਹੈਗਾ ਓਨਾ ਕੁ ਰੱਖਿਆ ਕਰੋ, ਕਿਸੇ ਦਾ ਹੱਕ ਨਾ ਖਾਓ। ਬਾਕੀ ਭਰਾ ਨੇ ਮੇਰੇ ਨਾਲ ਹੀ ਗੱਲ ਕਰਤੀ ਅਗਲੀ ਇੱਕ ਹੋਰ ਪੁਆਇੰਟ ਦੀ, ਕਹਿੰਦਾ ਯਾਰ ਇਹ ਤਾਂ ਐਡੀਟਡ ਵੀਡੀਓ ਆ। ਮੈਨੂੰ ਇਹਦੀ ਵੀਡੀਓ ਦਿਖਾਈ, ਫੇਸ ਬਲਰ ਕੀਤਾ ਪਿਆ ਇਹਦੇ ਵਿੱਚ, ਲਾਲ ਸ਼ਰਟ ਉੱਪਰ ਪਾਈ, ਥੋੜਾ ਥੋੜਾ ਹਲਕਾ ਬਲਰ ਪਤਾ ਲੱਗਦਾ ਹੋਣਾ। ਇਹਦੀ ਵੀਡੀਓ ਪਾਈ, ਟੈਟੂ ਆ ਰਿਹਾ ਨਾ। ਕਹਿੰਦਾ ਇਹ ਤਾਂ ਮੈਂ ਹੈ ਹੀ ਨਹੀਂ, ਕਹਿੰਦਾ ਤੇ ਸ਼ਕਲ ਥੋੜੀ ਆ ਰਹੀ ਆ। ਫੇਰ ਇਹਨੂੰ ਮੈਂ ਸ਼ਕਲ ਵਾਲੀ ਵੀਡੀਓ ਦਿਖਾਤੀ, ਉਹਦਾ ਵੀ ਫੇਸ ਬਲਰ ਕੀਤਾ ਪਿਆ, ਹਜੇ ਮੈਂ ਸ਼ੋਅ ਨਹੀਂ ਕਰਨਾ ਚਾਹੁੰਦਾ। ਇਹ ਪਤਾ ਕੀ ਕਹਿੰਦਾ, ਇਹ ਤੁਹਾਡਾ ਕਹਿੰਦਾ ਐਡੀਟਰ ਬਹੁਤ ਚੰਗਾ, ਉਹ ਬਹੁਤ ਵਧੀਆ ਤਗੜਾ ਐਡੀਟਰ ਆ। ਮੈਂ ਕਹਿੰਦਾ ਇਹਨੇ ਤਾਂ ਮਿੰਟੋ ਮਿੰਟ ਵੀਡੀਓ ਬਣਾ ਦਿੱਤੀ। ਮੈਂ ਕਿਹਾ ਤੂੰ ਵੀ ਬਣਾ ਦੇ। ਮੈਂ ਕਿਹਾ ਸੇਮ ਬੈਕਗ੍ਰਾਉਂਡ ਸੇਮ ਚੀਜ਼ਾਂ। ਮੈਂ ਕਿਹਾ ਚੱਲ ਮੇਰੀ ਬਣਾ ਦੇ, ਕੱਲ੍ਹ ਨੂੰ ਕਿਤੇ ਭੈਣ ਚ ਬਣੀ ਹੋਵੇ ਕਿਤੇ ਸਮਝ ਨਾ ਲਈਓ। ਮੈਂ ਜਿੱਦਾਂ ਦਾ ਮਰਜ਼ੀ ਹੋਵਾਂ, ਮੈਂ ਸ਼ਰਾਬ ਪੀਣਾ ਬਸ, ਹੋਰ ਕੁਛ ਨਹੀਂ ਕਰਦਾ ਮੈਂ। ਤੇ ਆਹ ਟੈਸਟ ਟੂਸਟ ਅਸੀਂ ਮਿੰਟ 'ਚ ਕਰਾ ਦਈਏ ਯਾਰ। ਵੈਸੇ ਸ਼ਕਲ ਦੇ ਕੇ, ਸ਼ਕਲ ਭਾਵੇਂ ਅੱਖਾਂ ਡਾਰਕ ਸਰਕਲ ਆ, ਬਾਕੀ ਓਕੇ ਆ। ਕਹਿੰਦਾ ਮੈਂ ਬਣਾ ਦੂੰਗਾ। ਮੈਂ ਕਿਹਾ ਠੀਕ ਆ, ਬਣਾ ਕੇ ਕੱਲ੍ਹ ਭੇਜ ਦੀ। ਫੇਰ ਕਹਿੰਦਾ ਮੈਂ ਅੱਜ ਨਹੀਂ ਕੱਲ੍ਹ ਭੇਜੂੰਗਾ। ਮੈਂ ਕਿਹਾ ਠੀਕ ਆ। ਫੇਰ ਕਹਿੰਦਾ ਕਿ ਹਾਂ ਸਾਡਾ ਐਡੀਟਰ ਮੇਰੇ ਉਸਤਾਦ ਜੀ ਆ ਰਹੇ ਨੇ। ਮੈਂ ਕਿਹਾ ਕੱਲੀ ਕੱਲੀ ਕਮਰੇ ਦੀ ਬੈਕਗ੍ਰਾਉਂਡ ਵੀ ਸੇਮ ਆ ਤੇਰੇ, ਅਲਮਾਰੀਆਂ ਤੇਰਾ, ਦਰਵਾਜ਼ਾ ਤੇਰਾ, ਇਹ ਚੀਜ਼ਾਂ ਵਾ ਤੇਰਾ, ਉਸ ਤੋਂ ਬਾਅਦ ਟੈਟੂ ਤੇਰੇ, ਰਿੰਗ ਤੇਰੀ, ਬ੍ਰੈਸਲੇਟ ਤੇਰਾ। ਕਹਿੰਦਾ ਦੁਨੀਆ 'ਚ ਇੱਕ ਹੀ ਬੰਦਾ ਥੋੜੀ ਬ੍ਰੈਸਲੇਟ ਪਾਉਂਦਾ। ਉਹ ਕੂਸੇ ਛੱਡ, ਨਹੀਂ ਗੱਲ ਕੱਢਣੀ ਕਿਉਂਕਿ ਸਿੰਸੀਅਰ ਜਾਂ ਸਮਝਦਾਰੀ ਲਈ ਗੱਲ ਕਰਦਾ ਪਿਆ। ਇਹ ਚੀਜ਼ਾਂ ਸਮਝ ਗਏ, ਸ਼ੋਅ ਨਹੀਂ ਕਰਨਾ ਚਾਹੁੰਦਾ ਸੀ ਤਾਂ ਬਲਰ ਰੱਖਿਆ। ਬਾਕੀ ਅਗਲੇ ਪੁਆਇੰਟ ਤੇ ਆ ਜਾਂਦੇ ਆ। ਭਰਾ ਤੇਰੀ ਬੇਇੱਜ਼ਤੀ ਕਰਨ ਨੂੰ ਕਿਸੇ ਨੇ ਨਿਊਡਸ ਤੱਕ ਭੇਜਤੀਆਂ, ਜੋ ਕਿ ਸਾਨੂੰ ਚਾਹੀਦੀਆਂ ਵੀ ਨਹੀਂ। ਮੁੰਡੇ ਦੀ ਨਿਊਡ ਦੇਖ ਕੇ ਮੈਂ ਕਰਨਾ ਵੀ ਕੀ ਆ? ਪਰ ਕਿੱਥੇ ਗਈ ਤੁਹਾਡੀ ਮਰਿਆਦਾ? ਵਿਆਹ ਵਰਿਆ ਹੈਗਾ ਆ, ਤੈਨੂੰ ਲੋੜ ਹੀ ਕੀ ਪਈ ਆ ਕਿ ਹੁਣ ਇਹ ਨਾ ਕਹਦੀ ਐਡੀਟਡ ਆ। ਵੈਸੇ ਕਹਿ ਸਕਦਾ ਐਡੀਟਡ, ਕਿਉਂਕਿ ਜੋ ਉਹ 'ਚ ਦੇਖਿਆ ਨਾ ਉਹ ਕਾਫੀ ਛੋਟਾ ਜਿਹਾ ਸੀ, ਅਗਲਾ ਮਾਨ ਨੂੰ ਰੱਖਣ ਨੂੰ ਕਹਿ ਸਕਦਾ ਕਿ ਨਹੀਂ ਯਾਰ ਐਡੀਟਡ ਆ। ਚਲੋ ਛੱਡੋ ਯਾਰ, ਮੈਂ ਮਜ਼ਾਕ ਦੀ ਗੱਲ ਆ, ਬਾਅਦ ਚ ਗੱਲ। ਵਿਆਹ ਵੀਡੀਓ ਕਾਲ ਦੇ ਉੱਪਰ ਬ్రో ਕੀ ਕਰਦੇ ਪਏ ਹੋ ਤੁਸੀਂ? ਭੈਣ ਚੋ ਕਿਹੜੇ ਵਿਆਹ ਹੋਇਆ ਪਿਆ, ਵਹੁਟੀ ਘਰੇ ਹੈਗੀ ਆ, ਦੋ ਬੱਚੇ ਆ, ਭੈਣ ਚੋ ਠਰਕ ਨਹੀਂ ਮੁੱਕਦਾ। ਵੀਡੀਓ ਕਾਲ ਕਰਨ ਦੇ ਉਹ ਵੀ ਅੱਗੇ ਮੁੰਡਾ ਗੱਲ ਕਰਦਾ ਪਿਆ ਨਾ, ਕੁੜੀ ਬਣ ਕੇ ਉਹਨੂੰ ਲੱਗਾ ਹੋਇਆ ਦਿਖਾਣ ਸਰ। ਦਿਖਾ ਕੇ ਕੀ ਹੋਣਾ ਆ? ਸੀ ਪੋਰਟ ਆ ਭੈਣ ਚੋ, ਓ ਪੋਰਟ ਨਹੀਂ ਹੈਗਾ ਕਿ ਮਜ਼ੇ ਕਰ ਲਓ ਫੋਨ ਦੇ। ਬਾਕੀ ਇਹ ਬੰਦੇ ਦਾ ਕਹਿਣਾ ਬਹੁਤ ਆ, ਮੈਨੂੰ ਮੈਸੇਜ ਆਏ, ਅਸੀਂ ਤਾਂ ਜੀ ਆ ਇੱਥੇ ਸਾਡਾ ਘਰ ਆ, ਮੈਂ ਤੁਹਾਨੂੰ ਦਿਖਾ ਦੇਣਾ, ਅਸੀਂ ਇੱਕ ਸੌ ਦਸ ਪਰਸੈਂਟ ਲੋਨ ਹੋ ਗਿਆ ਸੀ ਸਾਡੇ ਘਰ ਤੇ, ਸਾਡੇ ਕੋਲ ਪੈਸਾ ਬਹੁਤ ਆ, ਮੈਂ ਬੈਂਕ ਸਟੇਟਮੈਂਟ ਦਿਖਾ ਦਿੰਦਾ, ਮੈਂ ਇੱਦਾਂ ਕਰ ਦਿੰਦਾ, ਮੈਂ ਉੱਦਾਂ ਕਰ ਦਿੰਦਾ, ਸਾਨੂੰ ਲੋੜ ਨਹੀਂ ਇਹੋ ਜਿਹੀ ਚੀਜ਼ਾਂ ਦੀ। ਆਪਣਾ YouTube ਦੇਖ ਮੇਨ ਚੈਨਲ ਜਿੱਥੇ ਪਹਿਲਾਂ ਮਸ਼ਹੂਰ ਹੋਇਆ ਸੀ, ਕੀ ਹੋਇਆ ਉਹਨੂੰ? ਅਗਰ ਤੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ ਜਾਂ ਤੁਹਾਡੇ ਸਿਬਲ ਐਡੇ ਵਧੀਆ, ਸਾਰਾ ਕੁਛ ਐਡਾ ਵਧੀਆ, ਲੋਕਾਂ ਤੋਂ ਪੈਸੇ ਮੰਗਣ ਦੀ ਕੀ ਲੋੜ? ਤੇ YouTube ਦੇ ਉੱਪਰ ਭੈਣ ਚੋ ਪ੍ਰਮੋਸ਼ਨਲ ਵੀਡੀਓ ਪਾਉਣ ਦੀ ਕੀ ਲੋੜ? ਉਹ ਵੀ ਉਹ ਜਿਹਦੇ ਵਿੱਚ ਤੁਹਾਡਾ ਜ਼ੀਰੋ ਰੋਲ ਆ। ਇਹਨਾਂ ਨੂੰ ਵੀਡੀਓ ਬਣੀ ਬਣਾਈ ਜਾਂਦੀ, ਇਹ ਚੱਕ ਕੇ ਨੈੱਟ ਤੇ ਪਾ ਦਿੰਦੇ ਆ ਤੇ ਉਹ ਪ੍ਰਮੋਟ ਹੋ ਰਹੀ ਆ ਕਿ ਲੋਕੀ ਦੇਖਣ। ਹੁਣ ਫੁੱਦੂ ਹੋ, ਵਿਊ ਦੇਖੋ ਉਹਦੇ ਕਿੰਨੇ ਆ, ਦੋ ਚਾਰ ਹਜ਼ਾਰ ਪੰਜ ਹਜ਼ਾਰ ਵਿਊ, ਕਮੈਂਟ ਬਾਰਾਂ ਸੌ ਥੱਲੇ। ਕਮੈਂਟ ਬਾਰਾਂ ਸੌ ਕਿੱਦਾਂ ਆ ਸਕਦੇ? ਇੱਕ ਨਾਰਮਲ ਯੂਟਿਊਬਰ ਦੀ ਵੀਡੀਓ ਦੇਖਿਓ ਜਿਹਦੇ ਹਜ਼ਾਰ, ਮੇਰੀ ਦੇਖ ਲਿਓ, ਜਿੱਥੇ ਮੇਰੀ ਵੀਡੀਓ 'ਚ ਹਜ਼ਾਰ ਜਾਂ ਬਾਰਾਂ ਸੌ ਕਮੈਂਟ ਆਇਆ ਹੋਊਗਾ ਨਾ, ਪੱਕਾ ਇੱਕ ਲੱਖ ਪਲੱਸ ਵੀਡੀਓ ਹੋਈ ਹੋਊਗੀ ਵਿਊ। ਪੰਜ ਹਜ਼ਾਰ 'ਚ ਬਾਰਾਂ ਸੌ ਕਮੈਂਟ ਆ ਗਏ, ਵਾਹ ਵਾਹ ਵਾਹ, ਐਲਗੋਰਿਦਮ ਦੀ ਵੀ ਲੈ ਲਈ ਤੁਸੀਂ।
ਖਤਮ।
ਬਾਕੀ ਇਹ ਗੱਲ ਤੁਹਾਡੇ ਸਾਰਿਆਂ ਲਈ ਇੰਕਲੂਡਿੰਗ ਮੀ, ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ, ਅਵੋਇਡ ਕਰਿਆ ਕਰੋ ਇਹੋ ਜਿਹੀ ਚੀਜ਼ਾਂ ਜਿੱਥੇ ਤੁਹਾਨੂੰ ਟਰਸਟ ਹੋਣਾ ਔਖਾ ਹੋਵੇ। ਮੈਂ ਕਹਿਣਾ ਨਹੀਂ ਚਾਹੁੰਦਾ ਕਿਸੇ ਦੀ ਫੈਮਿਲੀ ਬਾਰੇ ਜਾਂ ਕੁਛ ਵੀ ਇੱਦਾਂ, ਬਟ ਇਹ ਚੀਜ਼ਾਂ ਕਰਕੇ ਨਾ ਦੇਖੋ, ਆਪਾਂ ਵੀ ਇਸ ਕਮਿਊਨਿਟੀ ਤੋਂ, ਚਾਹੇ ਰੋਸਟਰ ਆ, ਵਲੌਗਰ ਆ, ਜਿਹੜੇ ਮਰਜ਼ੀ ਹੁੰਦੇ ਆ ਯਾਰ, ਐਟ the and ਇਕੱਠੀ ਕਮਿਊਨਿਟੀ ਆ। ਹੁਣ ਕੱਲ੍ਹ ਨੂੰ ਮੈਂ ਕਦੀ ਕਿਸੇ ਦੀ ਹੈਲਪ ਲਈ ਪਾਊਂਗਾ ਨਾ ਸਕੈਨਰ ਜਾਂ ਕੁਛ ਵੀ, ਤੁਸੀਂ ਸ਼ੱਕ ਕਰਨਾ ਕਿਸੇ ਸੱਚੀ ਲੋੜਵੰਦ ਨੂੰ ਪੈਸੇ ਚਾਹੀਦੇ ਹੋਣ ਕਿੱਥੇ ਜਾਣਗੇ, ਜਾਂ ਜਿਨ੍ਹਾਂ ਨੇ ਦਿੱਤੇ ਆ ਪੈਸੇ ਉਹ ਵਿਚਾਰੇ ਕੀ ਸੋਚਦੇ ਹੋਗੇ, ਯਾਰ ਅਸੀਂ ਚੰਗੇ ਕੰਮ ਨੂੰ, ਅਸੀਂ ਸਟੂਡੈਂਟ ਗਈ ਹੈਗੇ, ਮੈਨੂੰ ਮੈਸੇਜ ਕਹਿੰਦੇ ਇਹ ਤਾਂ ਸਟੂਡੈਂਟ ਆ ਯਾਰ, ਸੇਵ ਕਰਕੇ ਨੂੰ ਪੈਸੇ ਦਿੱਤੇ ਕਿ ਹਾਂ ਚੱਲ ਆਪਾਂ ਆਪਣੇ ਖਰਚੇ ਕੱਢੇ ਦੇ ਵਿਚਾਰਾ ਸੇਵਿੰਗ ਰੱਖੀ ਦੀ ਆ, ਉਹਦੇ 'ਚੋਂ ਵੀ ਪੈਸੇ ਆਹ ਕੰਮ ਹੋ ਗਏ ਆ। ਸੋ ਮੈਂ ਇਹੀ ਰਿਕੁਐਸਟ ਲਈ ਵੀਡੀਓ ਬਣਾਈ ਸੀ ਸਾਰੀ। ਆ ਵੀਡੀਓ ਭਾਵੇਂ ਅੱਠ ਨੌ ਮਿੰਟ ਦੀ ਆ ਜਾਂ ਦਸ ਮਿੰਟ ਦੀ ਵੱਧ ਤੋਂ ਵੱਧ ਹੋ ਸਕਦੀ, ਮੈਨੂੰ ਨਹੀਂ ਪਤਾ ਕਿੰਨੇ ਦੀ ਹੁੰਦੀ ਆ, ਬਟ ਆਹ ਵੀਡੀਓ ਵਿੱਚ ਤੁਸੀਂ ਪਲੀਜ਼ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰੋ ਕਿ ਕਿਹੋ ਜਿਹੇ ਬੰਦੇ ਤੋਂ ਬਚਣਾ, ਕਿਹੋ ਜਿਹੇ ਨਹੀਂ। ਦਾਨ ਪਾਉਣ ਦਾ ਦਿਲ ਕਰਦਾ, ਹੌਸਪੀਟਲ ਖੁੱਲ੍ਹੇ ਆ, ਪੀ ਜੀ ਆਈ ਜਾਓ, ਜਿਹੜੇ ਮਰਜ਼ੀ ਹੌਸਪੀਟਲ ਜਾਓ, ਉੱਥੇ ਜਾ ਕੇ ਪੁੱਛ ਲਓ, ਜਿਹੜਾ ਤੁਹਾਨੂੰ ਲੋੜਵੰਦ ਲੱਗਦਾ ਉੱਥੇ ਹੈਲਪ ਕਰ ਦਿਓ। ਬਟ ਇਹੋ ਜਿਹੇ ਤਾਂ ਸਕੈਮਰਾਂ ਤੋਂ ਬਚੋ ਕਿ ਹਾਂ ਨਹੀਂ ਚੀਜ਼ਾਂ ਇਹ ਆ। ਅਤੇ ਬਾਕੀ ਮੇਰੀ ਰਿਕੁਐਸਟ ਹਜੇ ਤੱਕ ਪਿਆਰ ਨਾਲ ਕਿ ਭਰਾ ਪੈਸੇ ਮੋੜ ਦੀ ਲੋਕਾਂ ਦੇ, ਲੋਕੀ ਆਪੇ ਕਿਸੇ ਚੰਗੇ ਕੰਮ ਲਾ ਲੂਗੇ, ਮੇਰੇ ਖਾਤੇ 'ਚ ਨਹੀਂ ਚਾਹੀਦੇ, ਜਿੱਥੋਂ ਜਿੱਥੋਂ ਆਏ ਉੱਥੇ ਉੱਥੇ ਵਾਪਸ ਪਾ ਦਿਓ। ਕਹਿੰਦਾ ਮੇਰੀ ਕੰਮ ਵਾਲੀ ਸੀ ਜੀ, ਮੇਰੀ ਕੰਮ ਵਾਲੀ ਦੇ ਨਾਲ ਉਹਦੀ ਭੈਣ ਅਪਾਹਜ, ਕਦੀ ਪੀਜੀਆਈ ਐਡਮਿਟ, ਫਿਰ ਜੋ ਪੁੱਛੇ ਪੀਜੀਆਈ ਕਿੱਥੇ, ਫਿਰ ਕਹਿੰਦਾ ਪਿੰਡ ਆ। ਅਗਲਾ ਪਾਰਟ ਜ਼ਰੂਰ ਆਊਗਾ ਅਗਰ ਇਹ ਕੁਛ ਕਰੂਗਾ ਕਿ ਹਾਂ ਬਕਵਾਸ ਕਰੂਗਾ ਨਾ, ਜੋ ਕੁਛ ਨਹੀਂ ਦਿਖਾਇਆ ਨਿਊਡ ਛੱਡ ਕੇ ਜੋ ਕੁਛ ਨਹੀਂ ਦਿਖਾਇਆ ਸਭ ਦਿਖਾਵਾਂਗੇ। ਨਿਊਡ ਸ਼ੇਅਰ ਕਰਨਾ ਗਲਤ ਗੱਲ ਆ, ਨਾ ਆਪਾਂ ਪ੍ਰਮੋਟ ਕਰਦੇ ਨਾ ਚੀਜ਼ਾਂ, ਠੀਕ ਆ। ਦੂਜੀ ਗੱਲ, ਜਿਹੜੀਆਂ ਇਹਦੀ ਚੈਟਾਂ, ਵੌਇਸ ਨੋਟ, ਕਾਲ ਰਿਕਾਰਡਿੰਗਸ ਤਿੰਨ ਤਿੰਨ ਮਿੰਟ ਦੀਆਂ ਤਿੰਨ ਚਾਰ ਪਈਆਂ, ਸਾਰੀਆਂ ਸੁਣਾਵਾਂਗੇ ਕੀ ਕਰਦਾ, ਕੀ ਚੀਜ਼ਾਂ ਐਕਸੈਪਟ ਕੀਤੀਆਂ, ਕੀ ਚੀਜ਼ਾਂ ਨਹੀਂ। ਬਾਕੀ ਮਿਲਦੇ ਹਾਂ ਛੇਤੀ ਨਵੀਂ ਵੀਡੀਓ 'ਚ, ਉਹਨਾਂ ਦੇ ਲਈ tata, take care, bye bye.
ਸ਼ੋਰ ਜਿਹੇ ਸਾਲੇ ਚੋਰ ਜਿਹੇ, ਹੁਣ ਕਰਨ ਕਰਨ ਦੀਆਂ ਰੀਸਾਂ ਕੁੜੀਏ ਨਾ। ਕੁੜੇ ਚੰਗੀ ਤਰ੍ਹਾਂ।